ਉਹ ਕਰੋ, ਪਰ ਅੰਦਰ ਜਿਹੜਾ ਲੋਕਾਂ ਦਾ ਏ ਉਹ ਉਹਨਾਂ ਚੀਜ਼ਾਂ ਨੂੰ ਹੀ ਪਸੰਦ ਕਰਦਾ।
ਹਾਂਜੀ, ਚੰਗੀ ਚੀਜ਼ ਨੂੰ ਕਹਿਣ ਨੂੰ ਕਹੀ ਜਾਂਦੇ ਵੀ ਬਣਾਓ, ਪਰ ਵੇਖਣਾ ਪਸੰਦ ਨਹੀਂ ਕਰਦੇ।
ਹੂੰ ਹੂੰ
ਹਾਂਜੀ, ਅਸੀਂ ਮਤਲਬ ਬਹੁਤ ਸੀਰੀਅਸ ਟੌਪਿਕ ਤੇ ਵਧੀਆ ਵਧੀਆ ਚੀਜ਼ਾਂ ਬਣਾ ਕੇ ਵੀ ਛੱਡੀਆਂ। ਉਸ ਤੋਂ ਬਾਅਦ ਅਸੀਂ ਹੁਣ ਸੋਚਿਆ ਕਮੇਡੀ ਥੋੜ੍ਹਾ ਜਿਹਾ ਮਸਾਲਾ ਲਾ ਕੇ ਚੀਜ਼ਾਂ ਤਿਆਰੀਆਂ ਕੀਤੀ ਤਿਆਰ ਕੀਤੀਆਂ ਜਾਣ।
ਸਭੀ ਹੋਈ ਆ ਕਾਫੀ ਇਹ ਕੰਮ ਜਿਹਾ ਚੱਲਣ
ਹਾਂਜੀ ਹਾਂਜੀ ਹਾਂਜੀ।
ਉਹ ਤੁਹਾਨੂੰ ਮੈਂ ਗੱਲ ਦੱਸਦਾ, ਇਹ ਜਿਹੜੀ ਮੀਂਹ ਵਾਲੀ ਏਦਾਂ ਦੀ ਇੱਕ ਅਸੀਂ ਵੀ ਬਣਾਈ ਪੱਠਿਆਂ ਦੇ, ਇਹ ਪਤਾ ਨਹੀਂ ਕੀ ਮੇਰੇ ਇਹਦੀ ਇਹ ਪਤਾ ਨੀ ਦੋਵੇਂ ਲੜ ਪਏ ਉਦਾਂ ਹੀ ਹਾਸੇ ਨਾਲ, ਤੇ ਸਾਡਾ ਇੱਕ ਬ- ਯਾਰ ਮਿੱਤਰ ਹੋਈ, ਉਹਨੇ ਕੈਮਰਾ ਚਾਲੂ ਕਰਤਾ।
ਦਿਆ।
ਉਹ ਵੀ ਵੀਡੀਓ ਸਾਡੀ ਬੜੀ ਮਸ਼ਹੂਰ ਹੋਈ। ਉਹ ਵੀ ਅਸੀਂ ਕੀ ਵੀ ਏਦਾਂ ਲੜਦੇ ਘੋਲਦੇ।
ਅਸੀਂ ਲੜ ਪਏ, ਮਾੜੀ ਮੋੜ ਗਾਲਾਂ ਕੱਢੀਆਂ। ਖਰਚਾ
ਖਰਚਾ ਦਾ ਵੀਡੀਓ ਦਾ ਕੋਈ ਆਉਂਦਾ ਨਹੀਂ ਚਾਚਾ, ਬਾਹਲੀ ਗੱਲ ਆ।
ਕਿਉਂ?
ਤੇਲ ਦਾ ਕਿਉਂ ਨਹੀਂ ਆਉਂਦਾ? ਤੇਲ ਤੇਰਾ ਪਾਪਾ ਪਾਉਂਦਾ।
ਕਲਾ ਤੇਲ ਦਾ ਖਰਚਾ ਆਉਂਦਾ, ਹੋਰ ਸਾਡਾ ਕੋਈ।
ਉਹ ਹਰ ਦੋ ਸਾਲ ਮੈਂ ਮੋਟਰਸਾਈਕਲ ਚਲਾਈ, ਪਹਿਲੇ ਨੰਬਰ ਤੇ ਮੋਟਰਸਾਈਕਲ ਮੇਰਾ ਜਾਂਦਾ, ਦੂਜੇ ਨੰਬਰ ਤੇ ਇਹਦਾ।
ਓ ਜਾ ਮੇਰਾ, ਮੈਂ ਚਾਚਾ ਨਾਲ ਹੁੰਦਾ ਮੇਰਾ ਮੋਟਰਸਾਈਕਲ ਇਹਦੇ।
ਨਾ ਨਾ, ਝੂਠ ਜਿੰਨਾ ਮਰਜ਼ੀ ਮਾਰੀ ਜਾ।
ਅੱਛਾ,
ਇਹ ਝੂਠ ਮਾਰ ਲਿਆ, ਮੋਟਰਸਾਈਕਲ ਮੇਰਾ ਬਰਾਬਰ ਤੇ ਜਾਂਦਾ।
ਆ ਜਾਂਦਾ ਕਦੀ ਕਦਾਈ, ਕਦੀ ਕਦਾਈ ਨੂੰ ਇੰਨਾ ਕੁ ਇੰਨਾ ਕੁ ਜਾਂਦਾ ਵੀ ਨਾ ਹੋ ਜਾਂਦਾ ਕਰਨ ਜੋਗਾ ਕਿ ਮੈਂ ਨਾਲ ਨਾ ਗਿਆ।
ਮੇਰਾ ਹਰ ਇੱਕ ਵੀਡੀਓ 'ਚ ਮੇਰਾ ਮੋਟਰਸਾਈਕਲ ਆਇਆ, ਤੁਸੀਂ ਵੇਖ ਸਕਦੇ ਜੇ।
ਨਹੀਂ ਉਹ ਚਾਹ ਪਾਣੀ ਦਾ ਖਰਚਾ ਫਿਰ ਸੌ ਖਰਚੇ।
ਚਾਹ ਪਾਣੀ ਦੇ ਚਾਹ ਪਾਣੀ ਇਹ ਪਿਆ ਦਿੰਦਾ, ਤੇ ਤੇਲ ਤੁਹਾਨੂੰ ਪਤਾ ਦੂਰ ਦੂਰ ਤੱਕ ਆਪਾਂ ਦਸ ਬਾਰਾਂ ਕਿਲੋਮੀਟਰ ਤੱਕ ਵੀ ਜਾਂਦੇ ਰਹੇ ਆ।
ਚਾਹ ਪਾਣੀ ਦਾ ਅਸੀਂ ਖਰਚਾ ਨਹੀਂ ਗਿਣਦੇ, ਚਾਹ ਪਾਣੀ ਪਿਆਈਦਾ ਹੈ। ਤੇਲ ਦਾ ਲੱਗਦਾ ਹੈ, ਤੇਲ ਦਾ।
ਹੁਣ ਤੇ ਦਸ ਰੁਪਈਏ ਨਹੀਂ ਇਹਦੀ ਜੇਬ ਚੋਂ ਨਿਕਲੇ।
ਹੁਣ ਵਾਕਿਆ ਮੇਰੀ ਵੀ ਨਿਕਲ ਗੱਲਾਂ ਤੇ ਬੜੀਆਂ ਵੱਡੀਆਂ ਕਰਦੇ।
ਤੇਲ ਅ, ਮੋਟਰਸਾਈਕਲ ਚਾਚਾ ਮੇਰਾ ਆਉਂਦਾ ਰਿਹਾ, ਇਹ ਮੋਟਰਸਾਈਕਲ ਇਹਦਾ ਪਿੱਛੇ ਹੀ ਹੁੰਦਾ।
ਇੱਕ ਨੀ ਰਾਹ 'ਚ ਇੰਜਣ ਸੀਜ ਹੋ ਗਿਆ, ਮੈਂ ਨਹੀਂ ਗਿਆ ਤਾਂ ਪਾਏ ਮੰਗੇ ਤੇ ਨਾ ਇਹਨਾਂ ਆਖੇ ਲੈ ਲਾ।
ਅੱਛਾ,
ਕਿੱਥੇ ਹੋਇਆ ਦਿਖਾ ਦੇ ਬਈ, ਕਿੱਥੇ ਹੋਇਆ ਇੱਕ ਵਾਰੀ ਵੀ ਇਹਨੂੰ ਕਹਿ ਦੇ ਬਈ।
ਤੇ ਤੂੰ ਇਹਨੂੰ ਪੁੱਛ ਵੀ ਮੈਨੂੰ ਦਿੱਤੇ ਕਿਹੜੇ
ਆ ਮੈਨੂੰ ਦਿੱਤੇ ਵੀ ਕਿਹੜੇ ਜਿਹੜੇ ਹੁਣ ਮੈਂ ਤੈਨੂੰ ਦਵਾਂ।
ਪੈਸੇ, ਤੇ ਆਪ ਪਾ ਲੈਣਾ ਜੇਬ 'ਚ,
ਇਹ ਨਾ ਰੋਜ਼ ਪਤਾ ਕੀ ਕਰਦਾ ਈ, ਉੱਥੇ ਜੋ ਜਾਂਦਾ ਨਾ ਤੇ ਹੋਈ ਨੀ ਬਾਈ ਤਰੀਕ ਕਹਿੰਦਾ, ਹੋਈ ਨੀ ਇੱਕੀ ਤਰੀਕ।
ਮੈਂ ਤਾਂ ਡੇਲੀ ਇਹਨੂੰ ਬਾਈ ਤਰੀਕ ਪੁੱਛਦਾ, ਅਗਲੀ ਨੂੰ ਆਉਣੇ ਆ, ਹੁਣ ਨਹੀਂ
ਤੇ
ਇਹ ਤੋਂ ਜ਼ਿਆਦਾ
ਅਗਲੀ
ਜੇ ਨਾ ਆਏ ਪੈਸੇ ਤੇ ਫਿਰ।
ਇਹ ਤੋਂ ਜ਼ਿਆਦਾ ਇੱਕ ਬੰਦਾ
ਤੇ ਬਸ ਠੀਕ ਠਾਕ।
ਜੇ ਫਿਰ ਨਾ ਆਏ, ਫਿਰ ਅਸੀਂ ਕੰਮ ਛੱਡ ਦੇਣਾ। ਫਿਰ ਅਸੀਂ ਇੱਕ ਇਹ ਛੱਡ ਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਜਗਜੀਤ ਸਿੰਘ ਡੱਲ ਤੇ ਅੱਜ ਇੱਕ ਆਪਾਂ ਨਵੇਂ ਕਮੇਡੀ ਕਲਾਕਾਰਾਂ ਦੇ ਨਾਲ ਪੋਡਕਾਸਟ ਕਰਾਂਗੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜੀ ਕਮੇਡੀ ਜਿਹੜੀ ਉਹਨਾਂ ਦੀ ਵੀਡੀਓ ਆ ਕਦੋਂ ਤੋਂ ਜਿਹੜੀਆਂ ਉਹ ਸਟਾਰਟ ਹੋਈਆਂ ਤੇ ਕਿੰਨੀਆਂ ਕੁ ਜਿਹੜੀਆਂ ਵੀਡੀਓ ਉਹ ਕਰ ਚੁੱਕੇ ਆ। ਤਾਂ ਕਈ ਜਿਹੜੀਆਂ ਇਹਨਾਂ ਦੀਆਂ ਵੀਡੀਓ ਕਮੇਡੀ ਉਹ ਕਾਫੀ ਜਿਹੜੀਆਂ ਵਾਇਰਲ ਵੀ ਹੋਈਆਂ। ਤਾਂ ਤੁਹਾਡਾ ਜੀ ਡੱਲ ਟੀਵੀ ਤੇ ਸਵਾਗਤ ਹੈ
ਬਹੁਤ ਬਹੁਤ ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ।
ਚੰਦ ਸਿੰਘ ਜੀ। ਤੇ ਇਹ ਸਾਡੇ ਭਰਾ ਹੈਗੇ, ਕੀ ਨਾਂ ਤੁਹਾਡਾ?
ਅਰਸ਼ਦੀਪ।
ਅਰਸ਼ਦੀਪ ਸਿੰਘ ਜੀ।
ਹਾਂਜੀ,
ਤਾਂ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਕਿ ਇਹ ਜਿਹੜਾ ਕਮੇਡੀ ਦੇ ਵਿੱਚ ਜਿਹੜੀਆਂ ਵੀਡੀਓ ਤੁਹਾਡੀਆਂ ਕਮੇਡੀ ਬਣਦੀਆਂ ਨੇ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਤੇ ਕਦੋਂ ਤੋਂ ਜਿਹੜੀ ਇਹ ਸਟਾਰਟਿੰਗ ਕੀਤੀ ਸੀ?
ਇਹ ਜੀ ਪਹਿਲਾਂ ਤਾਂ ਅਸੀਂ ਮਤਲਬ ਸੀਰੀਅਸ ਟੌਪਿਕ ਤੇ ਵੀਡੀਓ ਬਣਾਉਂਦੇ ਰਹੇ ਸੀ।
ਹੂੰ।
ਹਾਂਜੀ, ਤੇ ਇਹ ਮਤਲਬ ਕਿ ਮੈਂ ਇਹਨਾਂ- ਇਹ ਮਤਲਬ ਹੈਗਾ ਤੇ ਆਪਣਾ।
ਇਹ ਮੇਰੇ ਨਾ ਖੇਤਾਂ ਦੇ ਲਾਗੇ ਦੀ ਪੈਲੀ ਆ, ਮੇਰੇ ਘਰ ਦੇ ਲਾਗੇ। ਇਹ ਉੱਥੇ ਪੱਠੇ ਪੁੱਠੇ ਲੈਣ ਆਉਂਦਾ, ਮੈਂ ਉਦੋਂ ਇਹਨੂੰ ਜਾਣਦਾ ਨਹੀਂ ਸੀ ਵੈਸੇ।
ਹੂੰ।
ਤੇ ਇਹ ਉੱਥੋਂ ਕੱਲਾ ਵੀਡੀਓ ਬਣਾਉਂਦਾ ਹੁੰਦਾ ਸੀ, ਜਿੱਦਾਂ ਟਿਕਟੌਕ ਤੇ ਬਣਾਉਂਦਾ ਹੁੰਦਾ ਸੀ। ਤੇ ਮੈਂ ਇਹਦੇ ਕੋਲ ਪਹੁੰਚਿਆ ਇੱਕ ਦਿਨ ਤੇ ਮੈਂ ਇਹਨੂੰ ਕਿਹਾ ਵੀ ਤੂੰ ਇੰਸਟਾ- ਅਹ ਤੇ ਮੈਂ ਤੇਰੀਆਂ ਵੀਡੀਓ ਵੇਣਾ ਟਿਕਟੌਕ ਤੇ ਤੂੰ ਪਾਉਣਾ ਹੈ।
ਹੂੰ।
ਇਹ ਆਂਦਾ ਆਹੋ। ਤੇ ਮੈਂ ਇਹਨੂੰ ਮੁੜ ਕੇ ਕਿਹਾ ਵੀ ਯਾਰ ਮੈਂ- ਮੈਨੂੰ ਵੀ ਨਾਲ ਲੈ ਲਿਆ ਕਰ, ਮੈਨੂੰ ਵੀ ਇਹ ਸ਼ਾਇਦ ਦਾ ਸ਼ੌਂਕ ਆ। ਤੇ ਇਹਨੇ ਮੈਨੂੰ ਨਾਲ ਲੈ ਲਿਆ ਉਹ ਵੀਡੀਓ ਦੇ ਵਿੱਚ ਟਿਕਟੌਕ ਵਾਲੀ ਚ।
ਹੂੰ।
ਫਿਰ ਅਸੀਂ ਇੱਕ ਵੀਡੀਓ ਬਣਾਈ ਉੱਥੇ ਟਿਕਟੌਕ ਤੇ, ਸ਼ਾਰਟ ਵੀਡੀਓ ਛੋਟੀਆਂ,
ਪਹਿਲਾਂ ਅਸੀਂ ਮਤਲਬ ਸ਼ਾਰਟ ਵੀਡੀਓ ਬਣਾਉਂਦੇ ਸੀ ਛੋਟੀਆਂ, ਟਿਕਟੌਕ ਤੇ ਪਾਉਣ ਵਾਲੀਆਂ ਜਾਂ ਸ਼ੇਅਰ ਚੈਟ ਤੇ ਪਾਉਣ ਵਾਲੀਆਂ। ਉਸ ਤੋਂ ਬਾਅਦ ਮੈਨੂੰ ਇਹ ਕਹਿੰਦਾ ਰਿਹਾ ਕਿ ਵੱਡੀਆਂ ਸਟੋਰੀਆਂ ਲਿਖ, ਆਪਾਂ YouTube ਤੇ ਕੰਮ ਕਰਿਆ ਕਰੀਏ, ਮਤਲਬ ਕਿ ਅਹ, ਕਮਾਈ ਲਾ ਲਓ ਜਾਂ ਕਿੱਦਾਂ ਮਰਜ਼ੀ ਲਾ ਲਓ।
ਹੂੰ।
ਤੇ ਫਿਰ ਕੁਝ ਚਿਰ ਬਾਅਦ ਅਸੀਂ ਮਤਲਬ ਕਿ ਆਪਦੇ ਤੌਰ ਤੇ ਛੋਟੀ ਮੋਟੀ ਸਟੋਰੀ ਲਿਖ ਕੇ ਵੇਖ ਕੇ ਲੋਕਾਂ ਵੱਲੋਂ ਜਾਂ ਜਿੱਦਾਂ ਥੋੜ੍ਹਾ ਆਪਣਾ ਦਿਮਾਗ ਲਾ ਕੇ
ਜਿੱਦਾਂ ਦੇ ਜਾਣੀ ਕਿ ਹਾਲਾਤ ਹੁੰਦੇ ਪ- ਆਸੇ ਪਾਸੇ ਦੇ, ਉਸ ਹਿਸਾਬ ਨਾਲ।
ਤੇ ਉੱਦਾਂ ਦੀਆਂ ਸਟੋਰੀਆਂ ਲਿਖਣ ਲੱਗ ਪਏ। ਤੇ ਅਸੀਂ ਹੈਗੇ ਯਾਰ ਬੇਲੀ, ਅਸੀਂ ਮਤਲਬ ਕਿ ਇਹ ਪਹਿਲੋਂ ਨਹੀਂ ਸੀ ਇੱਕ ਦੂਜੇ ਨੂੰ ਜਾਣਦੇ, ਉਸ ਤੋਂ ਬਾਅਦ ਜਾਣਨ ਲੱਗੇ ਹਾਂ।
ਹੂੰ।
ਤੇ
ਤਾਂ ਤਾਂ ਟੀਮ ਦੇ ਵਿੱਚ ਜਿਹੜੇ ਅ, ਤੁਹਾਡਾ ਟੀਮ ਵਰਕ ਹੋਊਗਾ, ਹੋਰ ਵੀ ਕਿੰਨੇ ਜਿਹੜੇ ਤੁਹਾਡੇ ਨਾਲ ਅ, ਜਿਹੜੇ ਕਲਾਕਾਰ ਜੁੜੇ ਸੀ?
ਟੀਮ ਵਰਕ ਦੇਖੋ ਜੀ, ਮੇਨ ਬੰਦੇ ਅਸੀਂ ਹੈਗੇ ਦੋਵੇਂ, ਤੇ ਉੱਦਾਂ ਕੰਮ ਜਿਨ੍ਹਾਂ ਨੇ ਕੀਤਾ ਬਹੁਤ ਬੰਦੇ ਆਏ ਆ ਆਪਣੇ ਕੋਲ, ਆਏ ਵੀ ਆ ਗਏ ਵੀ ਆ।
ਹੂੰ।
ਜੇ ਹਿਸਾਬ ਨਾਲ ਕਿਸੇ ਦਾ ਰੋਲ ਹੁੰਦਾ ਸੀ ਤੇ ਪਿੰਡ ਦੇ ਬੰਦਿਆਂ ਨੇ ਬਹੁਤ ਆਪਾਂ ਨੂੰ ਕਿਹਾ ਸੀ, ਆਪਾਂ ਲੈ ਵੀ ਆ ਵਿੱਚ ਰੋਲ ਕਰਵਾਏ ਵੀ ਆ। ਤੇ ਉਸ ਤੋਂ ਬਾਅਦ ਜਿੰਨਾ ਕਿਸੇ ਦਾ ਸਹੀ ਲੱਗਾ ਕਿ।
ਕਿਉਂਕਿ ਬੰਦੇ ਆਉਂਦੇ ਜਾਂਦੇ ਰਹੇ, ਵਿੱਚੋਂ ਕਈ ਛੱਡ ਜਾਂਦੇ ਰਹੇ ਆ, ਤੇ ਜਾਣੋ ਜਾਣੀ ਕਿ ਬੰਦੇ ਦਾ ਲੱਗਾ ਰਹਿੰਦਾ ਹੈ।
ਹਾਂਜੀ, ਇਹ ਤੁਹਾਨੂੰ ਪਤਾ ਹੀ ਹੈ ਇਸ ਗੱਲ ਦਾ ਵੀ ਚਲੋ ਤੁਸੀਂ ਵੀ ਇਸ ਲਾਈਨ ਦੇ ਬੰਦੇ ਹੋਵੋਗੇ, ਕਿੰਨੀ ਮਿਹਨਤ ਲੱਗਦੀ ਹੈ ਇਸ ਚੀਜ਼ ਦੀ। ਤੇ ਆਹ ਮਿਹਨਤ ਬਹੁਤ ਲੱਗਦੀ ਹੈ, ਐਡਿਟ ਦੀ ਲਾ ਲਓ, ਸ਼ੂਟ ਦੀ ਲਾ ਲਓ।
ਬਿਲਕੁਲ ਬਿਲਕੁਲ, ਮਿਹਨਤ ਬੜੀ ਲੱਗ।
ਤੇ ਬਾਕੀ ਇਹ ਵੀ ਜਿਹੜਾ ਕੋਈ ਮਿਹਨਤ ਕਰਦਾ ਉਹੀ ਕਾਮਯਾਬ ਹੁੰਦਾ। ਤੇ ਕਈ ਇੱਥੇ ਇਨਸਾਨ ਹੈਗੇ ਮਿਹਨਤ ਖੁਣੋਂ ਵੀ ਭੱਜ ਗਏ ਆ। ਤੇ ਆਪਣੇ ਵੱਲੋਂ ਵੈਸੇ ਜੀ ਆਇਆਂ ਨੂੰ ਸਾਰਿਆਂ ਨੂੰ।
ਮੇਨ ਗੱਲ ਜੇ ਇਹ ਜੇ ਵੀ ਉਹਨਾਂ ਨੂੰ ਐਵੇਂ ਲੱਗਦਾ ਸੀ ਵੀ ਇਹ ਜਦੋਂ ਸਾਡੇ ਨਾਲ ਕੋਈ ਨਵਾਂ ਬੰਦਾ ਜੁੜਦਾ, ਉਹ ਇੱਕ ਦੋ ਵੀਡੀਓ ਕਰਦਾ, ਉਹਨੂੰ ਇਹ ਸੀ ਵੀ ਇਹ ਸਾਨੂੰ ਪੈਸੇ ਨਹੀਂ ਦਿੰਦਾ। ਪੈਸੇ ਉਦੋਂ ਇਹ ਵਕਤ ਸਾਡੇ ਨਹੀਂ ਸੀ ਆਉਂਦੇ ਹੈਗੇ YouTube ਤੇ।
ਹੂੰ।
ਇਹ ਤੁਹਾਨੂੰ ਪਤਾ ਕਿਉਂਕਿ ਉਹ ਕੁਝ ਸ਼ਰਤਾਂ ਹੁੰਦੀਆਂ YouTube ਦੀਆਂ।
ਹਾਂਜੀ, ਤੇ ਇਹ
ਕਿੰਨੇ ਕਿੰਨੀਆਂ ਕੁ ਜਿਹੜੀਆਂ ਵੀਡੀਓ ਤੁਹਾਡੀਆਂ ਟੋਟਲ ਜਿਹੜੀਆਂ ਉਹ ਚ- ਅ, ਚੱਲਦੀਆਂ ਪਈਆਂ ਚੈਨਲ ਤੇ?
ਵੀਡੀਓ ਫਿਲਹਾਲ ਤਾਂ ਕਾਫੀ ਚੱਲ ਗਈਆਂ।
ਹੂੰ।
ਹਾਂਜੀ, ਬਹੁਤ ਵੀਡੀਓ ਕੀਤੀਆਂ। ਤੇ ਪਹਿਲੋਂ ਅਸੀਂ ਸੀਰੀਅਸ ਟੌਪਿਕ ਤੇ ਕਰਦੇ ਨੇ, ਹੁਣ ਸਾਡਾ ਸੋਚ ਆਈ ਆ ਵੀ ਟ- ਮਤਲਬ ਕਿ ਜਿੱਦਾਂ ਤੁਹਾਨੂੰ ਪਤਾ ਲ- ਚੱਲਦਾ ਪਿਆ ਕਿ ਮਾਹੌਲ ਕਿੱਦਾਂ ਦਾ, ਲੋਕੀ ਟੈਨਸ਼ਨਾਂ ਨਾਲ ਭਰੇ ਰਹਿੰਦੇ ਆ।
ਹਾਂ,
ਤੇ ਹਾਂਜੀ, ਹੁਣ ਸਾਡਾ ਇਰਾਦਾ ਕਾਮੇਡੀ ਕਰਿਆ, ਕਾਮੇਡੀ ਕਰੀਆਂ ਵੀ ਆ, ਚੱਲ ਵੀ ਰਹੀਆਂ ਆਪਣੀਆਂ।
ਕਾਮੇਡੀ ਫਿਲਮਾਂ। ਇੱਕ ਇੱਕ ਵੀਡੀਓ ਤੁਹਾਡੀ ਕਾਫੀ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਉਹ ਪਤਾ ਨਹੀਂ ਅ, ਮਰੀਅਲ ਜੀ ਮੱਝ ਸੀ ਕਿ ਜਾਂ ਕਮਜ਼ੋਰ ਜੀ ਇੱਕ ਗਾਂ ਸੀ, ਤੇ ਜਿਹਨੂੰ ਤੁਸੀਂ ਅ, YouTube ਤੇ ਜਾਂ ਕਿ ਸ਼ਾਇਦ Facebook ਤੇ ਪਾਇਆ ਸੀ ਕਿ ਅਸੀਂ ਜਿਹੜੀ ਫੇਸਬੁੱਕ ਜਾਂ YouTube ਤੋਂ ਕਮਾਈ ਕਰਕੇ ਤੇ ਜਿਹੜੀਆਂ ਆਹ ਗਾਵਾਂ ਤੇ ਮੱਝਾਂ ਲਿਆਂਦੀਆਂ, ਤੇ ਜਦੋਂ ਉੱਥੇ ਉਹ ਪਿੰਡ ਵਾਲਿਆਂ ਨੇ ਵੇਖੀਆਂ ਤੇ ਲੋਕ ਹੱਸਦੇ ਸੀ ਉਹਦੇ ਉੱਤੇ।
ਹਾਂਜੀ ਹਾਂਜੀ, ਉਹ ਤੇ ਅਸੀਂ ਗਏ ਹਾਂ ਵੀਡੀਓ ਸ਼ੂਟ ਕਰਨ, ਇਹਦੇ ਘਰੇ ਗਏ ਸੀ, ਉੱਥੇ ਇਹਨਾਂ ਦਾ ਸ਼ੂਟ ਸੀ। ਤੇ ਉਦੋਂ ਬਾਅਦ ਇਹ ਕਿ ਉਦੋਂ ਥੋੜਾ ਸਮਾਂ ਹੈਗਾ ਸੀ,
ਮੈਂ ਉਦੋਂ ਪੱਠੇ ਪਾਉਣ ਲੱਗ ਪਿਆ ਡੰਗਰਾਂ ਨੂੰ, ਜਿੱਦਾਂ ਆਪਣਾ ਘਰ ਦੇ ਘਰੇਲੂ ਕੰਮ, ਤੇ ਇਹਨੂੰ ਪਤਾ ਨੀ ਕੀ ਸੁੱਝੀ, ਇਹਨੇ ਕੈਮਰਾ ਖੋਲ ਕੇ ਤੇ ਉਹ ਵੀਡੀਓ ਸ਼ੂਟ ਕਰ
ਉਹ ਮੈਂ ਵੀਡੀਓ ਬਣਾਤੀ ਤੇ ਗਾਵਾਂ ਦਾ ਤੁਹਾਨੂੰ ਪਤਾ ਕਿੰਨੀਆਂ ਕੁ ਰਾਜੀ ਉਹਦੇ ਵਿੱਚ। ਤੇ
ਨਿੱਕੀਆਂ ਨਿੱਕੀਆਂ ਜਿਹਾ ਸੁੱਕੇ ਜਿਹੇ।
ਤੇ ਉਸ ਤੋਂ ਬਾਅਦ ਸਾਨੂੰ ਬਹੁਤ ਹਾਸੇ ਵਾਲੇ ਕਮੈਂਟ ਵੀ ਆਏ, ਫੋਨ ਵੀ ਆਇਆ ਵੀ ਸਾਨੂੰ ਇਹ ਗਾਵਾਂ ਦੱਸੋ ਕਿੰਨਾ ਮੁੱਲ ਲੈਣਾ। ਉਹ ਤੇ ਅਸੀਂ ਅਚਨਚੇਤ ਵੀਡੀਓ ਪਾਤੀ ਬਣਾ ਕੇ, ਚੱਲੀ ਵੀ ਬਹੁਤ। ਤੇ ਉਸ ਤੋਂ ਬਾਅਦ ਅਸੀਂ ਗਾਂ ਵੇਚ ਵੀ ਦਿੱਤੀ, ਬਹੁਤ ਹਾਈ ਲੈਵਲ ਤੇ ਸਾਡੀ ਗਾਂ ਗਈ।
ਇੱਕ ਅਸੀਂ ਵੇਚਤੀ, ਇੱਕ ਉਹਦੇ ਵਿੱਚੋਂ ਮਰ ਗਈ ਜਾਣੀ ਕਿ।
ਇੱਕ
ਨਹੀਂ, ਉਹ ਵੇਖਣ ਨੂੰ ਤੇ ਬੜੀਆਂ ਕਮਜ਼ੋਰ ਲੱਗਦੀਆਂ ਤੇ ਫਿਰ ਵੇਖ ਕਿੱਦਾਂ ਗਈਆਂ ਉਹ?
ਵੇਖ ਏਦਾਂ ਜਿੱਤੋਂ ਲਿਆਂਦੀ ਸੀ ਨਾ ਉਹ ਗਾਂ ਮੈਂ, ਉਹ ਉਸੇ ਨੂੰ ਫੇਰ ਵਾਪਸ ਦੇ ਘੱਤੀ ਰਾਜੀ ਕਰਕੇ ਥੋੜੀ ਜਿਹੀ ਜਾਣੀ
ਜਿੱਦਾਂ ਜਿੱਦਾਂ ਦੇ ਹਾਂਜੀ, ਜਿੱਦਾਂ ਦਾ ਅਸੀਂ ਵਿਖਾ ਕੇ ਲੋਕਾਂ ਨੂੰ ਮੁੱਲ ਦੱਸਿਆ, ਉਦਾਂ ਦਾ ਲੋਕਾਂ ਨੂੰ ਮੁੱਲ ਲਾ ਕੇ ਉਦਾਂ ਦੀਆਂ ਉਹ ਲੈ ਗਏ।
ਲੈ ਗਏ।
ਕੋਈ ਹੋਰ ਵੀ ਵੀਡੀਓ ਜਿਹੜੀ ਤੁਹਾਡੀ ਕਾਫੀ ਵਾਇਰਲ ਹੋਈ ਹੋਵੇ, ਜਿਹੜੀ ਅ, ਅ, ਜਿਹਦੇ ਵਿੱਚ ਅ, ਹਾਸਾ ਮਜ਼ਾਕ ਕਾਫੀ ਹੁੰਦਾ?
ਹਾਂਜੀ, ਇੱਕ ਹੈਗੀ ਆ, ਜਦੋਂ ਪਹਿਲਾਂ ਸਾਡੀ ਸ਼ੁਰੂ ਸ਼ੁਰੂ ਤੋਂ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸਾਡੀ, ਉਹ ਚਾਚਾ ਕੈਲਾ ਨੀ ਜਿਹੜਾ, ਅਸੀਂ ਉਹਦੇ ਟੌਪਿਕ ਤੇ ਪਹਿਲੀ ਇੱਕ ਵੀਡੀਓ ਬਣਾਈ ਚਾਚੇ ਕੈਲੇ ਵਾਲੀ, ਭਾਨਾ ਭਾਨਾ ਭਗੌੜਾ
ਜਿਹੜਾ ਭਾਨਾ ਭਗੌੜਾ ਕਰਨੈਲ ਸਿੰਘ, ਤੇ ਉਹਨੂੰ ਅਸੀਂ ਆਪਦਾ ਅਸੀਂ ਉਸਤਾਦ ਮੰਨਦੇ ਹਾਂ।
ਹੂੰ ਹੂੰ
ਉਸਤਾਦ ਮੰਨਿਆ ਸੀ ਉਹ ਵਕਤ,
ਹਾਂਜੀ, ਉਹਦੇ ਵੱਲੇ ਵੇਖ ਕੇ ਸਾਨੂੰ ਥੋੜੀ ਜਿਹੀ ਝਿੜਕ ਲੱਗੀ ਤੇ ਉਹਦੇ ਤੇ ਅਸੀਂ ਵੀਡੀਓ ਬਣਾਈ ਗਏ।
ਤੇ ਅਸੀਂ ਉਹਦੇ ਤੇ ਬਣਾ ਦਿੱਤੀ ਤੇ ਉਹ ਚੱਲੀ ਵੀ ਬੜੀ ਜ਼ਿਆਦੀ ਵਾਕਈ।
ਉਹ ਬਹੁਤ ਹਾਂਜੀ,
ਉਸ ਤੋਂ ਬਾਅਦ ਸਾਡੀਆਂ ਇੱਕ ਅਸੀਂ ਸਕੂਲ ਟਾਈਮ ਵਾਲੀ ਵੀ ਬਣਾਈ, ਉਹ ਵੀ ਸਾਡੀ ਵਧੀਆ ਚੱਲੀ। ਫਿਰ ਇੱਕ ਸਕੂਲ ਦੀ ਉਹ ਉਹ ਬਣਾਈ, ਉਹ ਵੀ ਬੜੀ ਚੱਲੀ, ਉਹ ਵੀ ਚੱਲੀ।
ਪੁਰਾਣੇ ਸਮੇਂ 'ਚ ਜਿੱਦਾਂ ਸਕੂਲ ਦੀ ਲਾਈਫ ਸੀ ਉਹ ਬਣਾਈ ਅਸੀਂ, ਤੇ ਇੱਕ ਅਸੀਂ ਫੌਜੀ ਵਾਲੀ ਬਣਾਈ, ਉਹ ਬਹੁਤ ਚੱਲੀ, ਫੌਜੀ ਵਾਲੀ ਬਹੁਤ ਚੱਲੀ। ਤੇ ਉਹ ਹਾਸੇ ਮਜ਼ਾਕ ਵਾਲੀ ਬਣਾਈ, ਮਤਲਬ ਕਿ ਇਹਨੂੰ।
ਤੇ ਇੱਕ ਕਬੂਤਰ ਚੋਰ ਬਣਾਈ, ਉਹ ਵੀ ਸਾਡੀ ਖੂਬ ਚੱਲੀ, ਉਹ ਵੀ।
ਹਾਂਜੀ, ਵੀਡੀਓ ਤਾਂ ਅਸੀਂ ਕਾਫੀ ਬਣਾਈਆਂ, ਚੱਲੀਆਂ ਬਹੁਤ। ਉਸ ਤੋਂ ਬਾਅਦ ਥੋੜਾ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਹਰ ਕੋਈ ਪੈਸੇ ਮੰਗਦਾ ਤੇ ਤੁਹਾਨੂੰ ਪਤਾ ਕਿੰਨੀ ਮੁਸ਼ਕਲ ਨਾਲ ਇਹ ਚੀਜ਼ ਦੇ ਵਿੱਚ।
ਪੈਸੇ ਕਦੀ ਮਿਲੇ ਵੀ ਹੈ YouTube Facebook ਤੋਂ?
ਹਾਂਜੀ, ਫੇਸਬੁੱਕ ਤੋਂ ਸਾਨੂੰ ਹੁਣ ਪੈਸੇ ਆਏ, YouTube ਦਾ ਸਾਡਾ ਥੋੜਾ ਜਿਹਾ ਇਫੈਕਟ ਪੈ ਗਿਆ ਇਹ ਚੈਨਲ ਤੇ, ਤੇ ਉਦੋਂ ਬਾਅਦ ਹੁਣ ਫੇਰ ਕੰਮ ਚਾਲੂ ਆ।
ਹੂੰ ਹੂੰ
ਹਾਂਜੀ, ਫੇਸਬੁੱਕ ਤੇ ਸਾਨੂੰ ਕਮਾਈ ਆ ਰਹੀ ਹੁਣ।
ਜਦੋਂ ਕਮਾਈ ਆਉਂਦੀ ਹੈ, ਦੋ ਤੁਸੀਂ ਪਾਰਟਨਰ ਜੀ, ਤੇ ਕਦੀ ਵਿੱਚ ਫਿਰ ਰੌਲਾ ਰੱਪਾ ਨਹੀਂ ਪੈਂਦਾ ਪੈਸਿਆਂ ਨੂੰ ਲੈ ਕੇ?
ਹਾਂਜੀ। ਨਾ ਜੀ, ਨਾ ਨਾ, ਪੈ ਜਾਂਦਾ ਫਿਰ, ਪੈ ਜਾਂਦਾ ਫਿਰ, ਛਿੱਤਰ ਛਿੱਤਰ ਫੇਰ ਲਈਦੇ, ਇਹਨੂੰ ਰਾਜੀ ਹੋ ਜਾਂਦਾ ਕਦੀ ਕਦੀ।
ਸੁਣਿਆ ਸੀ ਪਿਆ ਸੀ।
ਅਰੇ
ਇੱਕ ਅੱਧੀ ਵਾਰੀ ਕਿਤੇ ਲੜੇ ਆ, ਉਹ ਵੀ ਸਾਡਾ ਇੱਕ ਯਾਰ ਮਿੱਤਰ ਹੁੰਦਾ ਸੀ, ਚਲੋ ਉਹਦਾ ਨਾਂ ਕੀ ਲੈਣਾ, ਉਹ ਸਾਡਾ ਸਮਝੌਤਾ ਕਰਾਉਂਦਾ ਹੁੰਦਾ ਸੀ। ਲੜੇ ਬੜੀ ਵਾਰੀ ਆ, ਚਾਰ ਚਾਰ ਮਹੀਨੇ ਨਹੀਂ ਅਸੀਂ ਇੱਕ ਦੂਜੇ ਨਾਲ ਕੂੰਦੇ ਰਹੇ।
ਕਦੀ ਪੈਸਾ ਦਿੱਤਾ ਉਹਨਾਂ ਨੇ?
ਨਹੀਂ, ਅਜੇ ਤੱਕ ਨਹੀਂ ਕਦੀ ਵੀ ਨਹੀਂ, ਅਜੇ ਤੱਕ ਇਹਨੇ ਪੈਸਾ ਨਹੀਂ ਦਿੱਤਾ ਕੋਈ
ਨਾ ਯਾਰ, ਏਦਾਂ ਨਾ ਕਰ, ਨਾ ਨਾ, ਝੂਠ ਨਾ ਬੋਲ ਪਾਇਆ।
ਕਿਉਂਕਿ ਹੁਣ ਔਨ ਰਿਕਾਰਡ ਤੁਸੀਂ ਬੋਲ ਸਕਦੇ ਹੋ, ਇਹ ਰਿਕਾਰਡ ਹੋ ਜਾਣਾ।
ਹਾਂਜੀ, ਨਹੀਂ ਨਹੀਂ,
ਤੇ
ਅਜੇ ਤੱਕ ਇਹਨੇ। ਚਲੋ ਵਿਚਾਰੇ ਨੇ ਪੈਸੇ ਕੀ ਦੇਣੇ, ਏਦਾਂ ਕਦੀ ਆਏ ਨਹੀਂ, ਕਿਉਂਕਿ ਡਾਲਰ ਜਿਹੜੇ ਆ ਉਹ ਫੇਸਬੁੱਕ ਤੇ ਜਮਾ ਹੋਈ ਜਾਂਦੇ ਆ, ਖਾਤੇ ਦੇ ਵਿੱਚ ਨਹੀਂ ਪੈਂਦੇ
ਫੇਸਬੁੱਕ ਤੇ ਜਮਾ ਹੋਏ ਆ।
ਹੁਣੇ ਤੁਸੀਂ ਕਿਹਾ ਵੀ ਪੈਸੇ ਆਉਂਦੇ, ਹੁਣੇ ਤੁਸੀਂ ਮੁੱਕਰ ਗਏ ਵੀ ਵਿੱਚੇ ਜਮ੍ਹਾਂ ਹੁੰਦੇ ਜਾਂਦੇ ਆ।
ਹਲੇ। ਨਹੀਂ ਜਾਣੀ ਕਿ ਪੈਸੇ, ਨਹੀਂ ਨਹੀਂ, ਪੈਸੇ ਆਉਂਦੇ ਹੈਗੇ ਆ, ਪਰ ਉਹ ਪੈਸੇ ਜਿਹੜੇ ਆ ਵੀ ਉਹ ਇਹਦਾ ਹੀ ਆ।
ਇਹ ਗੜਬੜ ਫਿਰ ਹੈਗੀ ਆ ਕਿਤੇ ਨਾ ਕਿਤੇ ਤੁਹਾਡੇ ਦੋਵਾਂ ਦੇ। ਅਕਾਊਂਟ ਕਿਹਦਾ ਲੱਗਾ ਫੇਸਬੁੱਕ?
ਨਹੀਂ ਨਹੀਂ, ਗੜਬੜ ਨਹੀਂ, ਨਹੀਂ ਨਹੀਂ, ਗੜਬੜ ਦੀ ਨਹੀਂ ਕੋਈ ਗੱਲ।
ਦੱਸ ਫਿਰ
ਉਹ ਮੈਨੂੰ ਦਿਖਾਉਂਦਾ ਪਰ ਹਰ ਇੱਕ ਸ਼ੈ
ਇਹਨੂੰ ਮੈਂ ਪਰ ਸੁਪਨੇ 'ਚ ਦੇ ਦਿੰਦਾ ਥੋੜੀ ਜਿਹੀ ਪੇਮੈਂਟ, ਸੁਪਨੇ 'ਚ ਦੇ ਦੇਦੀ ਥੋੜੀ ਬਾਦੀ ਪੇਮੈਂਟ, ਤੇ ਇਹ ਨਾ ਖੁਸ਼ ਹੋ ਜਾਂਦਾ। ਇਹਨੂੰ ਸੁਪਨਾ ਆ ਜਾਂਦਾ, ਸੁਪਨਾ ਆ ਜਾਂਦਾ ਕਿ ਮੈਨੂੰ ਪੇਮੈਂਟ ਮਿਲ ਗਈ, ਇਹ ਨਾ ਖੁਸ਼ ਹੋ ਜਾਂਦਾ।
ਜਦੋਂ ਤੁਸੀਂ ਸ਼ੂਟਿੰਗ ਕਰਨ ਜਾਂਦੇ ਹੋ ਇਹਦੇ ਨਾਲ, ਘਰ ਦਾ ਕੰਮ ਛੱਡ ਕੇ ਜਾਂਦੇ ਹੋ, ਤਾਂ ਫਿਰ ਘਰ ਵਾਲੇ ਨਹੀਂ ਕਹਿੰਦੇ ਵੀ ਲਿਆ ਕਾਕਾ ਕਿੰਨੇ ਪੈਸੇ ਲਿਆਂਦੇ ਈ ਉਤੋਂ?
ਘਰ ਵਾਲੇ ਤੇ ਕਹਿੰਦੇ ਵਾਧੂ, ਪਰ ਹੁਣ ਕੀ ਕਰੀਏ, ਜਦੋਂ ਆਉਂਦਾ ਹੀ ਨਹੀਂ ਮਗਰੋਂ ਹੀ ਕੁਛ ਆਉਂਦਾ, ਹੁਣ ਇਹ ਵੀ ਕੀ ਕਰੀਏ।
ਅੱਛਾ, ਫਿਰ ਆਨੇ ਬਹਾਨੇ ਵੀ ਲਾਉਂਦੇ ਜੀ?
ਨਹੀਂ, ਹੁਣ ਘਰਦਿਆਂ ਨੂੰ
ਖਰਚਾ ਤੇ ਆਉਂਦਾ ਹੋਊਗਾ, ਉਹ ਫਿਰ ਘਰੋਂ ਕਿੱਦਾਂ ਮਾਰ ਕੇ, ਝੂਠ ਸੱਚ ਮਾਰ ਕੇ ਪੈਸੇ ਲੈਂਦੇ ਜੀ?
ਨਹੀਂ, ਘਰ ਦੇ ਦੇ ਵੀ ਦਿੰਦੇ, ਕਿਤੇ ਝੂਠ ਮਾਰਨਾ ਪੈ ਜਾਂਦਾ।
ਘਰ ਦੇ ਚਲੋ ਘਰੇ ਠੀਕ ਠਾਕ ਆਪਣਾ ਸਰਕਲ ਦੋਵਾਂ ਦਾ ਠੀਕ ਆ, ਦੇ ਦਿੰਦੇ ਚਲੋ ਜਦੋਂ ਮੰਗੀ ਦੇ, ਇਹ ਨਹੀਂ ਕੋਈ ਗੱਲ। ਤੇ ਬਾਕੀ ਕਈ ਵਾਰ ਇਹਨੂੰ ਖੁੱਲਣੀਆਂ ਵਰ ਜਾਂਦੀਆਂ। ਹਾਂਜੀ ਹਾਂਜੀ, ਕਈ ਵਾਰੀ ਥੋੜਾ
ਇੱਕ ਮੈਨੂੰ ਅਜੇ ਵੀ ਚੇਤਾ, ਇੱਕ ਇਹ ਸੀ ਤੇ ਇੱਕ ਸਾਡਾ ਜਗਬੀਰ ਨਾਲ ਦਾ ਮੁੰਡਾ।
ਹਾਂਜੀ ਸਾਡਾ ਇੱਕ ਇੱਕ ਦੋਸਤ ਸੀ ਜਗਬੀਰ ਸਿੰਘ, ਉਹਨਾਂ ਦੀ ਡੈਥ ਹੋ ਚੁੱਕੀ ਆ।
ਉਹ ਤਿੰਨੇ ਹਾਂ, ਤੇ ਉਹ ਸਾਡਾ ਬੜਾ ਸਾਥ ਦਿੰਦਾ ਰਿਹਾ ਉਹ ਕੰਮ 'ਚ, ਵੀਡੀਓ ਵਾਲੇ 'ਚ ਪਹਿਲਾਂ।
ਮਤਲਬ ਮੇਨ ਬੰਦੇ ਅਸੀਂ ਤਿੰਨੇ ਹਾਂ। ਹਾਂਜੀ, ਬਾਕੀ ਮੇਨ ਮੁੱਕ ਦੀ ਗੱਲ ਇਹ ਵੀ ਜਦੋਂ ਦਾ ਉਹ ਤੁਰ ਗਿਆ, ਉਦੋਂ ਦਾ ਸਾਡਾ ਸਲੋ ਥੋੜਾ ਜਿਹਾ ਹੋ ਗਿਆ, ਪਰ ਚੱਲਦਾ ਕੰਮ।
ਉਸ ਤੋਂ ਬਾਅਦ ਸਾਡਾ ਕੰਮ ਹੀ ਠੱਪ।
ਇਹ ਤੁਹਾਨੂੰ ਇਸ ਗੱਲ ਦਾ ਪਤਾ ਕਿ ਟੀਮ ਦੀ ਲੋੜ ਹੁੰਦੀ, ਮਿਹਨਤ ਦੀ ਲੋੜ ਹੁੰਦੀ ਆ। ਕਈ ਵਾਰੀ ਬੰਦਾ ਕੰਮ ਵੀ ਨਾ ਕਰੇ, ਸਹਾਰਾ ਹੀ ਬਹੁਤ ਹੁੰਦਾ, ਤੇ ਉਹ ਸਾਡਾ ਥੋੜਾ ਜਦੋਂ ਸਹਾਰਾ ਟੁੱਟ ਗਿਆ।
ਉਹ ਸਾਰਾ ਸਾਡਾ ਟੁੱਟ ਗਿਆ ਹੁਣ।
ਹਾਂਜੀ, ਹੁਣ ਇਹ ਆ ਵੀ ਹੁਣ ਥੋੜਾ ਜਿਹਾ ਨਵੇਂ ਤੌਰ ਤੇ ਨਵੇਂ ਬੰਦਿਆਂ ਨਾਲ ਅਸੀਂ ਕੰਮ ਸ਼ੁਰੂ ਕਰ ਰਹੇ ਹਾਂ, ਬਹੁਤ ਜਲਦੀ ਮਤਲਬ ਨਵੀਆਂ ਚੀਜ਼ਾਂ ਵੇਖਣ ਨੂੰ ਮਿਲਣਗੀਆਂ।
ਮੈਂ ਇੱਕ ਵੀਡੀਓ ਕੀਤੀ ਵੀ ਹਰਪਾਲ ਰਾਣਾ, ਤੁਸੀਂ ਜਾਣਦੇ ਹੋਗੇ ਹਰਪਾਲ ਰਾਣਾ ਨੂੰ, ਠੇਲੇ ਹੋਣੀ।
ਠੇਲੇ ਹੋਣੀ। ਹਾਂਜੀ ਹਾਂਜੀ।
ਉਹਨਾਂ ਦੇ ਨਾਲ ਇੱਕ ਵੀਡੀਓ ਕੀਤੀ ਆ, ਜੇ ਬਾਬੇ ਨੇ ਮਿਹਰ ਰੱਖੀ ਤੇ ਇੱਕ ਅੱਧੀ ਹੋਰ ਕਰਾਂਗੇ ਉਹਨਾਂ।
ਬਾਕੀ ਰਹੀ ਪੈਸਿਆਂ ਦੀ ਗੱਲ, ਮੰਗਦਾ ਤੇ ਬਹੁਤ ਆ ਤੇ ਰੋਜ਼ ਮੇਰੀ ਜਾਨ ਖਾਂਦਾ ਜੋ।
ਪੈਸੇ ਤੇ ਮੈਂ ਇਹ ਤੋਂ ਬੜੀ ਵਾਰੀ ਮੰਗੇ ਪੈਸੇ ਦੇ ਜਿਹੜੇ ਫੇਸਬੁੱਕ ਦੇ ਆ, ਇਹ ਮੈਨੂੰ ਬਹਾਨੇ ਲਾਉਂਦਾ ਬਾਈ ਤਰੀਕ ਨੂੰ ਆ ਜਾਣੇ ਆ, ਬੜੀ ਬਾਈਆਂ ਇਹਨੇ ਲੰਘਾਤੀਆਂ ਇਦਾਂ ਹੀ।
ਮੈਂ ਸੁਣਿਆ ਸੀ ਵੀ ਇੱਕ ਦਿਨ ਤੁਸੀਂ ਘਰਦਿਆਂ ਨੇ ਵੀ ਕੋਈ ਝੂਠ ਝਾਠ ਮਾਰ ਕੇ ਤੇ ਪੈਸੇ ਲਏ ਸੀ ਸ਼ਾਇਦ, ਕਿ ਸਾਡੇ ਪੈਸੇ ਆਏ ਆ, ਤੇ ਉਹਦਾ ਤੁਸੀਂ
ਉਹ ਘਰਦਿਆਂ ਦੀ ਮੈਂ ਤੁਹਾਨੂੰ ਗੱਲ ਦੱਸਦਾ, ਘਰਦਿਆਂ ਤੋਂ ਪੈਸੇ ਹੀ ਲਏ ਸੀ ਉਦੋਂ। ਇੱਕ ਸਾਡਾ ਜਿਹੜਾ ਬਾੜ ਬੁਆਏ ਦਾ ਚੈਨਲ ਸੀ ਨਾ, ਇੱਕ ਅਸੀਂ ਉਹ ਮੋਨੋਟਾਈਜ਼ ਕਰਾਉਣਾ ਸੀ, ਤੇ ਉਦੋਂ ਉਦੋਂ ਮੈਂ ਪੈਸੇ ਲਏ ਸੀ
ਹੂੰ ਹੂੰ
ਸਾਡਾ ਇੱਕ ਪਹਿਲਾ ਚੈਨਲ ਚੱਲਦਾ ਸੀ ਬਾੜ ਬੁਆਏ ਟੀਵੀ,
ਘਰਦਿਆਂ ਤੋਂ। ਉਹ ਹੋ ਗਿਆ ਹੁਣ ਬੰਦ।
ਉਹ ਫੈਕਟ ਹੋ ਗਿਆ, ਉੱਤੇ ਸਾਡੇ ਪੈਸੇ ਲੱਗੇ, ਉੱਤੇ ਮਤਲਬ ਪੇਮੈਂਟ ਆ ਜਾਣੀ ਸੀ, ਉਹ ਫੈਕਟ ਪੈ ਗਿਆ, ਉਹ ਬੰਦ ਹੋ ਗਿਆ। ਉਹਦੇ ਵਿੱਚ ਡਾਲਰ ਸਾਡੇ ਉਦਾਂ ਹੀ ਜਮ੍ਹਾਂ। ਹਾਂਜੀ ਹਾਂਜੀ।
ਤੇ ਕੋਈ ਕਮੇਡੀ ਯਾਦ ਆ ਉਹ ਜੀ ਅ, ਜਿਹੜੀ ਹੁਣ ਵੀ ਤੁਸੀਂ ਸਾਡੇ ਜਿਹੜੇ ਉਹ ਅ, ਕੋਈ ਜੋਕ ਤੁਹਾਨੂੰ ਆਉਂਦਾ ਹੋਵੇ ਜਿਹਨਾਂ ਸਾਡੇ ਅ, ਦਰਸ਼ਕ ਇੱਥੇ ਜਿਹੜਾ ਹਾਸਾ ਮਜ਼ਾਕ ਜਿਹੜਾ ਉਹ ਮਾਣ ਸਕਣ?
ਕਮੇਡੀ ਫਿਲਹਾਲ
ਕਿਉਂਕਿ ਤੁਹਾਡੀਆਂ ਕਾਫੀ ਜਿਹੜੀਆਂ ਕਮੇਡੀਆਂ ਵਾਇਰਲ ਹੋਈਆਂ।
ਹਾਂਜੀ, ਮੌਕੇ ਤੇ ਤੇ ਨਹੀਂ ਕੋਈ, ਮਤਲਬ ਜਦੋਂ ਅਸੀਂ ਸ਼ੂਟ ਕਰਦੇ ਆ ਉਦੋਂ ਉਦੋਂ ਸਾਰਾ ਕੁਝ ਚੱਲਦਾ ਰਹਿੰਦਾ।
ਉਦੋਂ ਸਾਡੇ ਦਿਮਾਗ 'ਚ ਵਾਧੂ ਆ
ਅਸੀਂ ਕੋਈ ਸ- ਮਤਲਬ ਲਿਖ ਕੇ ਕੰਮ ਨਹੀਂ ਕਰਦੇ।
ਲਿਖ ਕੇ ਕਦੀ ਨਹੀਂ ਕੀਤਾ, ਉਹ
ਹਾਂ, ਹਾਂਜੀ, ਉਹ ਕੰਮ ਨਹੀਂ ਸਾਡੇ ਕੋਲ ਹੈਗਾ। ਮੌਕੇ ਤੇ ਅਸੀਂ ਆਪਦੀਆਂ ਗੱਲਾਂ ਅੱਗੋਂ ਅੱਗੋਂ ਉੱਥੇ ਸਾਰੇ ਜਣੇ ਹੁੰਦੇ ਆ, ਭਾਂਤ ਭਾਂਤ ਦੇ ਬੰਦੇ ਹੁੰਦੇ ਆ, ਵੱਖ ਵੱਖ ਤਰ੍ਹਾਂ ਦੀ ਗੱਲ ਹੁੰਦੀ ਹੈ, ਫਿਰ ਜਦੋਂ ਜਿਹਾ ਬੰਦਾ ਉਹੋ ਜਿਹੀ ਗੱਲ ਨਿਕਲਦੀ, ਉਸ ਹਿਸਾਬ ਨਾਲ ਅਸੀਂ ਬਣਾ ਦਿੰਦੇ ਹਾਂ। ਕਦੀ ਅਸੀਂ ਲਿਖ ਕੇ ਕੰਮ ਨਹੀਂ ਕੀਤਾ।
ਅੱਛਾ, ਮਤਲਬ ਸਕ੍ਰਿਪਟ ਕੁਛ ਨਹੀਂ ਗਾ?
ਹਾਂਜੀ।
ਨਾ, ਕੁਛ ਨਹੀਂ ਹੁੰਦਾ ਉਦਾਂ। ਕਾਲ ਜ਼ਰੂਰ ਆਈ ਆ, ਉਹ ਵੀ ਕਿਸੇ ਨੇ ਇੰਸਟਾ।
ਇੰਸਟਾਗ੍ਰਾਮ ਤੇ ਫੇਕ ਕੁੜੀ ਦੇ ਨਾਂ ਤੇ ਆਈਡੀ ਬਣਾ ਕੇ ਉੱਤੇ ਸਾਨੂੰ ਫੋਨ ਲਾਇਆ ਵੀ ਤੁਸੀਂ ਇਹ ਕੰਮ ਬੰਦ ਕਰ ਦਿਓ।
ਹੂੰ ਹੂੰ
ਇਹਨੂੰ ਵੀ ਮੈਂ ਦੱਸਿਆ ਹੀ, ਇਹ ਵੀ ਮੇਰੇ ਲਾਗੇ ਸੀ।
ਹੂੰ।
ਤੇ ਮੁੜ ਕੇ ਅਸੀਂ ਉਹਨਾਂ ਗੱਲ ਕੀਤੀ, ਸਾਨੂੰ ਅੱਗੋਂ ਗਾਲਾਂ ਕੱਢਣ ਲੱਗ ਪਿਆ ਗੰਦੀਆਂ ਵੀ ਤੁਸੀਂ ਇਹ ਵੀਡੀਓ ਬੰਦ ਕਰ ਦਿਓ, ਨਹੀਂ ਤੁਹਾਡੀਆਂ ਲੱਤਾਂ ਤੋੜ ਦਾਂਗੇ ਜੇ ਤੁਸੀਂ ਹੁਣ ਕੋਈ ਵੀਡੀਓ ਪਾਈ ਗਾੜੀ।
ਹਾਂਜੀ, ਇਹ ਜੀ ਖਿਲਾਫ ਨਹੀਂ ਕਿਸੇ ਦੇ ਕੋਈ ਬਣਾਇਆ ਨਾ ਕੋਈ ਕੀਤਾ ਵੀ।
ਬਣਾ ਕੇ ਕਦੀ ਨਹੀਂ ਪਾਇਆ ਇਹ।
ਹਾਂਜੀ,
ਇਹ ਕਦੀ ਹੁੰਦਾ ਨਾ, ਉਹ ਜਿਸ ਤਰ੍ਹਾਂ ਆਪਾਂ ਵੀਡੀਓ ਕਰਦੇ, ਕਈਆਂ ਨੂੰ ਨਹੀਂ ਚੰਗੀਆਂ ਲੱਗਦੀਆਂ ਉਹ ਚੀਜ਼ਾਂ, ਫਿਰ ਭਾਵੇਂ ਬੇਸ਼ੱਕ ਉਹ ਹਾਸੇ ਮਜ਼ਾਕ ਵਾਲੀਆਂ ਹੁੰਦੀਆਂ।
ਇੱਕ ਬਣਾਈ ਹੈ ਫੌਜੀ ਵਾਲੀ, ਉਹ ਵੀ ਹਾਸੇ ਤੌਰ ਤੇ ਹੀ, ਮਤਲਬ ਕਿ ਉਹ ਜਦੋਂ ਪਹਿਲਾਂ ਸੀਰੀਅਸ ਬਣਾਉਂਦੇ ਨੇ ਵੀਡੀਓ, ਉਹਦੇ ਬਾਅਦ ਅਸੀਂ ਸੋਚਿਆ ਵੀ ਨਹੀਂ ਹੁਣ ਕਮੇਡੀ ਕਰੀਏ, ਕਮੇਡੀ ਬਣਾਈ ਆ। ਉਹਦੇ ਮਤਲਬ ਵੀਡੀਓ ਦੇ ਐਂਡ ਤੇ ਜਾ ਕੇ ਪਤਾ ਲੱਗਦਾ ਵੀ ਸਾਰੀ ਗੱਲ ਕੀ ਆ। ਤੇ ਉਹਦੇ ਥਰੂ ਇੱਕ ਫੌ- ਫੌਜੀ ਦਾ ਸਾਹਿਬ, ਪਤਾ ਨਹੀਂ ਕੌਣ ਸੀ, ਓਰੀਜਨਲ ਸੀ ਕਿ ਅਸਲੀ ਨਕਲੀ ਸੀ, ਉਹ ਕਹਿੰਦਾ ਤੁਸੀਂ ਕਿੱਦਾਂ ਬਣਾਈ ਵੀਡੀਓ। ਬਾਕੀ ਅਸੀਂ ਉਹਨੂੰ ਬਾਅਦ 'ਚ ਸਮਝਾਇਆ ਸੀ, ਉਹਨੇ ਬਾਅਦ 'ਚ ਠੀਕ ਹੈ ਉਹ ਗੱਲ ਨੂੰ ਫੀਲ ਕੀਤਾ ਵੀ ਨਹੀਂ ਵੀ ਠੀਕ, ਐਂਡ ਤੇ ਮੈਸੇਜ ਹੈਗਾ ਇਸ ਗੱਲ ਦਾ।
ਹੂੰ ਹੂੰ।
ਹਾਂਜੀ, ਕਈ ਵਾਰ ਲੋਕੀ ਚੀਜ਼ ਵੇਂਹਦੇ ਨਹੀਂ ਆ, ਅੱਧ ਚੀਜ਼ ਅੱਧੀ ਚੀਜ਼ ਵੇਂਹਦੇ ਆ ਤੇ ਚੁੱਕ ਕੇ ਫੋਨ ਲਾ ਦਿੰਦੇ, ਮੈਸੇਜ ਕਰ
ਤੇ ਐਂਡ ਤੇ ਵੇਂਹਦੇ ਨੀ
ਹਾਂ,
ਦਿੰਦੇ ਆ।
ਜਿੱਥੇ ਅਸੀਂ ਚੰਗੀ।
ਬਿਲਕੁਲ।